ਇਹ ਸਭ ਕੁਝ ਖਬਰਾਂ ਹੁੰਦੀਆਂ ਜਿਹੜੀਆਂ ਬਹੁਤ ਲੰਬਾ ਸਮਾਂ ਚੱਲਦੀਆਂ ਰਹਿੰਦੀਆਂ, ਕੋਈ ਨਾ ਕੋਈ ਅਪਡੇਟ ਉਹਨਾਂ 'ਚ ਆ ਜਾਂਦੀ ਹੈ। ਟੋਰਾਂਟੋ ਏਅਰਪੋਰਟ ਤੇ ਕੁਝ ਸਮਾਂ ਪਹਿਲਾਂ ਇੱਕ ਚੋਰੀ ਹੋਈ ਸੀ, ਸੋਨਾ ਚੋਰੀ ਕੀਤਾ ਗਿਆ, ਨਗਦੀ ਚੋਰੀ ਹੋਈ ਸੀ। ਬਹੁਤ ਖਬਰਾਂ ਅਸੀਂ ਉਸ ਬਾਬਤ ਪ੍ਰੋਗਰਾਮ 'ਚ ਕੀਤੀਆਂ। ਹੁਣ ਕੁਝ ਨਵੀਂ ਅਪਡੇਟ ਆਈ ਹੈ, ਉਹ ਕੀ ਹੈ ਜੀ?
ਸਵਲੀਨ, ਇਹ ਜਿਹੜੀ ਘਟਨਾ ਹੋਈ ਸੀ, ਇਹਦੀਆਂ ਤਾਰਾਂ Punjab ਨਾਲ ਜੁੜਦੀਆਂ ਨੇ, ਯੂ ਏ ਈ ਨਾਲ ਜੁੜਦੀਆਂ ਨੇ, ਚੰਡੀਗੜ੍ਹ ਦੇ ਨਾਲ ਜੁੜਦੀਆਂ ਨੇ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਜਿਹੜੀ ਇੰਡੀਆ ਦੀ ਮਨੀ ਲਾਂਡਰਿੰਗ ਦੀ, ਐਂਟੀ ਮਨੀ ਲਾਂਡਰਿੰਗ ਦੀ ਏਜੰਸੀ ਆ, ਉਹਨਾਂ ਨਾਲ ਜੁੜਦੀਆਂ ਨੇ। ਇਹ ਸਾਰੀ ਕਹਾਣੀ ਦਾ ਅਸੀਂ ਵਿਸਥਾਰ ਥੋੜ੍ਹਾ ਜਿਹਾ ਸਾਂਝਾ ਕਰਦੇ ਹਾਂ। ਅੱਜ ਤੋਂ ਦੋ ਸਾਲ ਪਹਿਲਾਂ ਸਤਾਰਾਂ ਅਪ੍ਰੈਲ ਨੂੰ ਏਅਰ ਕੈਨੇਡਾ ਦੇ ਵੇਅਰ ਹਾਊਸ ਮੈਨੇਜਰ ਸਿਮਰਨਪ੍ਰੀਤ ਪਨੇਸਰ ਜਿਹੜੇ ਸੀ, ਉਹਨਾਂ ਨੇ ਪੀਲ ਰੀਜਨਲ ਪੁਲਿਸ, ਜੋ ਟੋਰਾਂਟੋ ਏਰੀਆ ਦੇ ਵਿੱਚ ਵੱਡੀ ਪੁਲਿਸ ਹੈ, ਉਹ ਇੱਕ ਪੁਲਿਸ ਹੈਂਗਰ ਦੇ ਇੱਕ ਏਅਰ ਕੈਨੇਡਾ ਦਾ ਜਿਹੜਾ ਹੈਂਗਰ ਹੈ, ਜਿਹੜਾ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਬਾਹਰ ਹੈ, ਉੱਥੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ, ਮੌਕਾ ਵਿਖਾ ਰਹੇ ਨੇ। ਅਸਲ ਵਿੱਚ ਹੋਇਆ ਹੈ ਕਿ ਸਤਾਰਾਂ ਅਪ੍ਰੈਲ ਨੂੰ ਦੋ ਸਾਲ ਪਹਿਲਾਂ ਇੱਕ ਵਿਅਕਤੀ ਇੱਕ ਟਰੱਕ ਜਿਹੜਾ ਲੈ ਕੇ ਉੱਥੇ ਪਹੁੰਚਾ ਤੇ ਡਾਕੂਮੈਂਟ ਦਿੱਤੇ, ਕਾਗਜ਼ ਪੱਤਰ ਦਿੱਤੇ ਕਿ ਆਹ ਸਾਡੀ ਸ਼ਿਪਮੈਂਟ ਹੈ, ਮੈਂ ਉਹ ਲੈਣ ਆਇਆ। ਅਸਲ ਵਿੱਚ ਉਹ ਸ਼ਿਪਮੈਂਟ ਪਹਿਲਾਂ ਹੀ ਲੈ ਲਈ ਗਈ ਸੀ, ਸੀ ਫੂਡ ਦੀ ਸ਼ਿਪਮੈਂਟ ਸੀ ਤੇ ਇਹ ਜਿਹੜੀ ਸ਼ਿਪਮੈਂਟ ਸੀ ਉਹ ਡਾਕੂਮੈਂਟ ਜਿਹੜੇ ਆਲਟਰ ਕਰਕੇ ਉਹਨਾਂ ਵਿੱਚ ਮਾੜੀ ਮੋਟੀ ਬਦਲਾਅ ਕਰਕੇ ਪੇਸ਼ ਕਰ ਦਿੱਤੇ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਸ਼ਿਪਮੈਂਟ ਲੈਣ ਵਾਲਿਆਂ ਨੂੰ ਕਿ ਜਿਹੜੀ ਸ਼ਿਪਮੈਂਟ ਅਸੀਂ ਲੈਣ ਆ ਗਏ ਹਾਂ ਉਹਦੇ ਵਿੱਚ ਕੀ ਆ। ਛਿਆਹਠ ਸੌ ਸੋਨੇ ਦੀਆਂ ਇੱਟਾਂ ਜੋ ਕਿ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਪਿਓਰ ਗੋਲਡ ਸੀ ਔਰ ਇੰਨਾ ਭਾਰਾ ਸੀ ਕਿ ਇੱਕ ਫੋਰਕ ਲਿਫਟ ਦੇ ਜ਼ਰੀਏ ਜਿਹੜਾ ਸੀ ਉਹ ਇਸ ਨੂੰ ਉਠਾਉਣਾ ਪਿਆ ਤੇ ਨਾਲ ਕੈਸ਼ ਬਹੁਤ ਸਾਰਾ ਨਗਦੀ, ਔਰ ਇਹ ਬਾਈ ਚੌਵੀ ਮਿਲੀਅਨ ਦੀ ਕੁੱਲ ਕੀਮਤ ਦਾ ਸਾਰਾ ਕੁਝ ਮਿੱਥਿਆ ਗਿਆ। ਅੱਜ ਦੀ ਡੇਟ ਵਿੱਚ ਜ਼ਿਆਦਾ ਵੀ ਹੋ ਸਕਦਾ। ਇਸ ਗੱਲ ਤੋਂ ਬਾਅਦ ਸਿਮਰਨਪ੍ਰੀਤ ਪਨੇਸਰ ਕੁਝ ਮਹੀਨਿਆਂ ਬਾਅਦ ਜੌਬ ਛੱਡ ਜਾਂਦੇ ਨੇ, ਬਰੈਂਪਟਨ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ ਤੇ ਬਾਅਦ ਵਿੱਚ ਹੌਲੀ-ਹੌਲੀ ਪੁਲਿਸ ਇਹ ਜਾਣਕਾਰੀ ਦਿੰਦੀ ਹੈ ਕਿ ਸਿਮਰਨਪ੍ਰੀਤ ਪਨੇਸਰ ਜਿਹੜਾ ਆ ਉਹ ਇਸ ਜਿਹੜੀ ਇੱਕ ਵਿਸ਼ਵ ਦੀ ਛੇਵੀਂ ਵੱਡੀ ਗੋਲਡ ਦੀ ਚੋਰੀ ਹੈ, ਜੋ ਇੱਕ ਗੋਲਡ ਬੁਲੀਅਨ ਕੰਪਨੀ ਹੈ, ਉਹਨਾਂ ਦੇ ਮੁਤਾਬਕ ਵਿਸ਼ਵ ਦੀ ਛੇਵੀਂ ਵੱਡੀ ਇਹ ਥੈਫਟ ਹੋ ਸਕਦੀ ਹੈ। ਉਹਨਾਂ ਮੁਤਾਬਕ ਸਿਮਰਨਪ੍ਰੀਤ ਪਨੇਸਰ ਮੁੱਖ ਸਾਜ਼ਿਸ਼ ਘਾੜਿਆਂ ਦੇ ਵਿੱਚ ਹੋ ਸਕਦਾ ਹੈ ਤੇ ਇਸ ਤੋਂ ਬਾਅਦ ਉਹ ਇੰਡੀਆ ਦੇ ਵਿੱਚ ਉਸ ਨੂੰ ਟਰੇਸ ਕੀਤਾ ਜਾਂਦਾ। ਖੈਰ, ਉਹ ਅਗਲੀ ਗੱਲ ਅੱਗੇ ਜਾ ਕੇ ਕਰਦੇ ਹਾਂ, ਪਰ ਇਸ ਵੇਲੇ ਕੁਝ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੇਸ ਚਲਾਇਆ ਜਾ ਚੁੱਕਾ ਹੈ ਤੇ ਇਸ ਵੇਲੇ ਜ਼ਮਾਨਤ ਤੇ ਨੇ। ਪਰ ਜਿਹੜੇ ਵਿਅਕਤੀ ਲੱਭ ਨਹੀਂ ਰਹੇ, ਗ੍ਰੇਟਰ ਟੋਰਾਂਟੋ ਏਰੀਆ ਦੇ ਰਹਿਣ ਵਾਲੇ ਅਰਸਾਲਨ ਚੌਧਰੀ ਨੇ ਤੇ ਪ੍ਰਾਸਤ ਪਰਮਾਲਿੰਗਮ, ਇਹ ਇਹ ਨਹੀਂ ਲੱਭ ਰਹੇ ਤੇ ਨਾਲ ਸਿਮਰਨਪ੍ਰੀਤ ਪਨੇਸਰ। ਹੁਣ ਬਾਕੀ ਜਿਹੜੇ ਫੜੇ ਗਏ ਨੇ ਉਹਨਾਂ ਦੀ ਅਸੀਂ ਗੱਲ ਕਰਦੇ ਹਾਂ। ਉਹਨਾਂ ਦੇ ਵਿੱਚ ਟੋਰਾਂਟੋ ਏਰੀਆ ਦਾ ਹੀ ਇੱਕ ਜੁਐਲਰੀ ਸ਼ਾਪ ਦਾ ਇੱਕ ਓਨਰ ਹੈ ਜਿਸ ਤੇ ਕੇਸ ਚਲਾਇਆ ਗਿਆ।
ਇੱਕ ਡੁਰਾਂਟ ਕਿੰਗ ਮੈਕਲੀਨ ਨਾਂ ਦਾ ਕਾਲੇ ਮੂਲ ਦਾ ਵਿਅਕਤੀ ਹੈ ਤੇ ਉਹ ਅਮਰੀਕਾ ਦੇ ਵਿੱਚ ਪੈਂਸਿਲਵੇਨੀਆ ਜੇਲ੍ਹ ਦੇ ਵਿੱਚ ਪਿਛਲੇ ਵੀਹ ਮਹੀਨਿਆਂ ਤੋਂ ਕੈਦ ਹੈ ਤੇ ਉਸ ਦੇ ਉੱਪਰ ਇਲਜ਼ਾਮ ਆ ਕਿ ਉਸਨੇ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਹਥਿਆਰ ਲਿਆਉਣ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਹੈ। ਤੇ ਅਸਲ ਵਿੱਚ ਪੁਲਿਸ ਵੀ ਇਹ ਮੰਨਦੀ ਹੈ ਕਿ ਜਿਹੜਾ ਟਰੱਕ ਉੱਥੋਂ ਸ਼ਿਪਮੈਂਟ ਲੈਣ ਆਇਆ ਸੀ ਏਅਰ ਕੈਨੇਡਾ ਦੇ ਹੈਂਗਰ ਵਿੱਚ, ਉਸ ਦਾ ਡਰਾਈਵਰ ਜਿਹੜਾ ਸੀ ਉਹ ਕਿੰਗ ਮੈਕਲੀਨ ਸੀ, ਇਹ ਪੁਲਿਸ ਦਾ ਕਹਿਣਾ ਹੈ। ਤੇ ਇਸ ਵੇਲੇ ਉਹ ਅਮਰੀਕਾ ਦੇ ਵਿੱਚ ਹੈ ਤੇ ਅਮਰੀਕਾ ਦੇ ਵਿੱਚ ਉਸਨੇ ਆਪਣਾ ਕਹਿੰਦੇ ਨੇ ਕਿ ਗੁਨਾਹ ਕਬੂਲ ਲਿਆ ਹਥਿਆਰਾਂ ਵਾਲਾ, ਤਾਂ ਕਿ ਜਿਹੜੀ ਸਜ਼ਾ ਉਹਨੂੰ ਅਮਰੀਕਾ ਦੇ ਵਿੱਚ ਹੋਣੀ ਸੀ ਉਸ ਤੇ ਉਹਨੇ ਸੌਦਾ ਕੀਤਾ ਅਮਰੀਕਨ ਅਥਾਰਟੀ ਦੇ ਨਾਲ ਤੇ ਅਸਲ ਵਿੱਚ ਉਹਨੂੰ ਕੈਨੇਡਾ ਦੇ ਹਵਾਲੇ ਵੀ ਕੀਤਾ ਜਾ ਸਕਦਾ ਹੈ, ਪਰ ਕੁਝ ਸਾਲ ਉਹਨੂੰ ਪਹਿਲਾਂ ਅਮਰੀਕਾ ਦੀ ਜੇਲ੍ਹ ਵਿੱਚ ਕੱਟਣੇ ਪੈ ਸਕਦੇ ਨੇ। ਇਹ ਵੀ ਗੱਲ ਸਮਝ ਆਉਂਦੀ ਹੈ ਕਿ ਇਹ ਜਿਹੜੀ ਇਸ ਪੈਸੇ ਦੇ ਨਾਲ ਜੋ ਜਿਹੜੀ ਇਹ ਚੋਰੀ ਕਹਿ ਲਓ ਜਾਂ ਕੁਝ ਵੀ ਤੁਸੀਂ ਕਹਿ ਲਓ ਇਹਨੂੰ, ਇਸ ਦੇ ਨਾਲ ਉਸ ਸੋਨੇ ਨੂੰ ਪਿਘਲਾ ਦਿੱਤਾ ਗਿਆ ਤੇ ਜਾਂ ਉਹ ਜਿਹੜਾ ਕੈਸ਼ ਸੀ ਉਹ ਮੈਕਲੀਨ ਦੇ ਹੱਥ ਆ ਗਿਆ, ਜਿਹਦੇ ਨਾਲ ਉਸਨੇ ਹਥਿਆਰ ਜਿਹੜੇ ਸੀ ਗੈਰ ਕਾਨੂੰਨੀ ਕਨੇ- ਅਮਰੀਕਾ ਤੋਂ ਕੈਨੇਡਾ ਵਿੱਚ ਲਿਆਉਣ ਲਈ ਇੱਕ ਵੱਡਾ ਗਰੋਹ ਚਲਾਉਣ ਦੀ ਜਿਹੜੀ ਕੋਸ਼ਿਸ਼ ਉਹ ਕਰ ਰਿਹਾ ਸੀ। ਅੱਛਾ, ਜਿਹੜਾ ਅਰਸਾਲਨ ਚੌਧਰੀ ਹੈ ਜੀ, ਉਹ ਮਿਸੀਸਾਗਾ ਦਾ ਅਸਲ ਵਿੱਚ ਹੈ ਤੇ ਉਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਯੂਨਾਈਟਿਡ ਅਰਬ ਐਮੀਰੇਟਸ ਦੇ ਵਿੱਚ ਦੁਬਈ ਉਹ ਦੌੜ ਗਿਆ ਹੋ ਸਕਦਾ ਹੈ, ਜਿੱਥੇ ਉਸ ਦੇ ਘਰ ਤੱਕ ਮੀਡੀਆ ਨੇ ਪਹੁੰਚਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਯੂ ਏ ਈ ਦੇ ਨਾਲ ਕੋਈ ਐਕਸਟਰਾਡਾਈਸ਼ਨ ਟ੍ਰੀਟੀ ਟ੍ਰੀਟੀ ਨਹੀਂ ਹੈ ਤੇ ਇਸ ਕਰਕੇ ਉਹਨੂੰ ਲਿਆਉਣਾ ਨਾਮੁਮਕਿਨ ਹੈ। ਸਿਮਰਨਪ੍ਰੀਤ ਪਨੇਸਰ ਜਿਹੜਾ Punjab ਦੇ ਚੰਡੀਗੜ੍ਹ ਦੇ ਵਿੱਚ ਉਸ ਦਾ ਟਿਕਾਣਾ ਦੱਸਿਆ ਗਿਆ ਤੇ ਉਸ ਦੀ ਵੀਡੀਓ ਵੀ ਮਾੜੀਆਂ ਮੋਟੀਆਂ ਸਾਹਮਣੇ ਆਈਆਂ। ਉਸ ਦੀ ਘਰ ਵਾਲੀ ਇਹ ਮਿਸ ਇੰਡੀਆ ਯੁਗਾਂਡਾ ਹੈ, ਸਿੰਗਰ ਤੇ ਐਕਟਰ ਹੈ, ਸੋਸ਼ਲ ਮੀਡੀਆ ਤੇ ਕਾਫੀ ਪਪੂਲਰ ਹੈ, ਪਰ ਉਸ ਦੀਆਂ Punjab ਦੇ ਵਿੱਚ ਫਰਵਰੀ ਇੱਕੀ, ਐਸੇ ਸਾਲ ਫਰਵਰੀ ਇੱਕੀ ਦੋ ਹਜ਼ਾਰ ਪੱਚੀ ਨੂੰ ਚਾਰ ਲੋਕੇਸ਼ਨਾਂ ਤੇ ਉਹਦੇ ਛਾਪੇ ਵੀ ਪਾਏ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਛਾਪੇ ਮਾਰੇ, ਪਰ ਇਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਔਰ ਇਸ ਤੋਂ ਬਾਅਦ ਜੋ ਹੋਰ ਲੋਕ ਹੈਗੇ ਨੇ ਉਹਨਾਂ ਨੂੰ ਵੀ ਕਟਹਿਰੇ ਵਿੱਚ ਲਿਆਉਣ ਦਾ ਯਤਨ ਜਿਹੜਾ ਆ ਉਹ ਕੀਤਾ ਜਾ ਰਿਹਾ। ਹੁਣ ਇਹਦੇ ਵਿੱਚੋਂ ਲੱਭਾ ਕੀ ਹੈ ਜੀ? ਉਹਦੇ ਮੁਤਾਬਕ ਇੱਕ ਤਾਂ ਪੀਲ ਰੀਜਨਲ ਪੁਲਿਸ ਦੇ ਚੀਫ ਨਿਸ਼ਾਨ ਦਰਿਆਪਾ ਪਿੱਛੇ ਜਿਹਾ ਕਹਿ ਰਹੇ ਸੀ ਕਿ ਇਹ ਜਿਹੜੀ ਕਹਾਣੀ ਹੈ ਸੋਨੇ ਤੇ ਕੈਸ਼ ਦੀ ਲੁੱਟ ਜਾਂ ਚੋਰੀ ਦੀ, ਇਹ ਕਿਸੇ ਚੰਗੀ ਫਿਲਮੀ ਕਹਾਣੀ ਵਾਂਗ ਹੈ, ਨੈਟਫਲਿਕਸ ਦੀ ਸਟੋਰੀ ਬਣ ਸਕਦੀ ਹੈ। ਬਰੈਂਪਟਨ ਦੇ ਮੇਅਰ ਨੇ ਵੀ ਇਹੋ ਗੱਲ ਕੀਤੀ ਔਰ ਹੋਰ ਕਈ ਲੋਕਾਂ ਨੇ ਵੀ ਇਹੋ ਗੱਲ ਕੀਤੀ ਕਿ ਇਸ ਤਰ੍ਹਾਂ ਦਾ ਸਨਸਨੀਖੇਜ਼ ਮਾਮਲਾ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਦੇਖਿਆ ਨਹੀਂ ਹੈ। ਹੁਣ ਇਹ ਲੁੱਟ ਕੁੱਲ ਜਿਹੜੀ ਆ ਬਾਈ ਚੌਵੀ ਮਿਲੀਅਨ ਦੀ ਹੋ ਸਕਦੀ ਹੈ, ਪਰ ਅਸਲ ਕਹਾਣੀ ਅੱਜ ਦੀ ਡੇਟ ਵਿੱਚ ਇਹ ਹੈ ਕਿ ਸਿਰਫ ਉਣਾਨਵੇਂ ਹਜ਼ਾਰ ਦੀ ਕੀਮਤ ਦਾ ਸੋਨਾ ਬਰਾਮਦ ਹੋਇਆ, ਸਿਰਫ ਉਣਾਨਵੇਂ ਹਜ਼ਾਰ ਦਾ। ਪੁਲਿਸ ਨੂੰ ਸ਼ੱਕ ਹੈ ਕਿ ਇਸ ਨੂੰ ਇੱਕ ਬੇਸਮੈਂਟ ਦੇ ਵਿੱਚ ਲਿਜਾ ਕੇ ਜਾਂ ਹੋਰ ਕਿਸੇ ਜਗ੍ਹਾ ਤੇ ਲਿਜਾ ਕੇ ਜਾਂ ਜੁਐਲਰੀ ਸ਼ਾਪ ਦੇ ਵਿੱਚ ਜਿੱਥੇ ਸਿਸਟਮ ਹੁੰਦਾ ਹੈ ਗੋਲਡ ਨੂੰ ਮੈਲਟ ਕਰਨ ਦਾ, ਤੇ ਉਹ ਜਿਹੜਾ ਪਿਓਰ ਗੋਲਡ ਹੈ ਉਸ ਨੂੰ ਜਿਹੜਾ ਸੀ ਉਹ ਕਿੰਨੀ ਵਾਰੀ ਰੀਸ਼ੇਪ ਕੀਤਾ ਜਾ ਸਕਦਾ ਹੈ ਤੇ ਕਿੰਨੀ ਵਾਰੀ ਕੀਤਾ ਗਿਆ ਹੋਵੇਗਾ। ਉਸ ਸੋਨੇ ਨੂੰ ਇਸ ਚੋਰੀ ਤੋਂ ਤੁਰੰਤ ਬਾਅਦ ਉਸ ਨੂੰ ਮੈਲਟ ਕਰਕੇ ਮਾਰਕੀਟ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਭੇਜ ਦਿੱਤਾ ਗਿਆ।
ਹੁਣ ਜਿਹੜਾ ਜਿਹੜਾ ਉਹ ਜਦੋਂ ਉਹ ਸੋਨਾ ਸ਼ੇਪ ਹੀ ਚੇਂਜ ਹੋ ਗਈ ਹੈ, ਉਸ ਦਾ ਕੋਈ ਕੋਈ ਸੋਨੇ ਦਾ ਕੋਈ ਇਸ ਤਰ੍ਹਾਂ ਦਾ ਰਿਕਾਰਡ ਨਹੀਂ ਹੈ ਕਿ ਉਹ ਪਤਾ ਲੱਗ ਸਕੇ ਕਿ ਉਹੀ ਹੀ ਹੈ। ਜਿਸ ਦੀ ਸ਼ੇਪ ਹੀ ਬਦਲ ਲਈ ਹੈ, ਫਿਰ ਉਸ ਨੂੰ ਜਿਹੜਾ ਟਰੇਸ ਕਰਨਾ ਬਹੁਤ ਮੁਸ਼ਕਲ ਹੈ। ਸੋ ਅੱਜ ਦੀ ਡੇਟ ਦੇ ਵਿੱਚ ਦੋ ਸਾਲ ਬਾਅਦ ਖਬਰ ਇਹ ਹੈ ਕਿ ਉਣਾਨਵੇਂ ਹਜ਼ਾਰ ਦੀ ਰਿਕਵਰੀ ਜਿਹੜੀ ਹੋ ਗਈ ਹੈ। ਚਾਰ ਕੁ ਵੰਗਾਂ ਸੋਨੇ ਦੀਆਂ ਲੱਭੀਆਂ ਸੀ, ਉਹ ਵੀ ਮੋਟੀਆਂ-ਮੋਟੀਆਂ ਬੇਹਿਸਾਬੀਆਂ ਜੀਆਂ, ਤੇ ਉਸ ਤੋਂ ਬਾਅਦ ਕੁਝ ਲੱਭਣਾ ਤਕਰੀਬਨ ਤਕਰੀਬਨ ਨਾ ਮੁਮਕਿਨ ਹੈ ਜੀ।